ਜਿਹੜੇ ਹੁਣ ਤੀਜੇ ਆਏ ਆ ਆਪਣੇ ਬੀਬਾ ਜੀ, ਇਹ ਕਹਿੰਦੇ ਆ ਜੀ ਮੈਂ ਤੁਹਾਡੀ ਹੁਣ ਸੇਵਾ ਕਰੂੰਗੀ, ਮੈਨੂੰ ਇੱਕ ਵਾਰੀ ਵੋਟਾਂ ਪਾਓ, ਮੈਂ ਤੁਹਾਡੀ ਦਿਨ ਰਾਤ ਸੇਵਾ ਕਰੂੰਗੀ। ਮਾਨ ਸਾਹਿਬ, ਤੁਹਾਨੂੰ ਇੱਕ ਮੈਂ ਗੱਲ ਸੁਣਾਉਣ ਲੱਗਿਆ ਜੀ, ਤੁਹਾਡੇ ਤੋਂ ਹੀ ਇਹ ਸਿੱਖਿਆ। ਇੱਕ ਵਾਰੀ ਕੋਈ ਰਿਸ਼ਤਾ ਕਰਨ ਚਲੇ ਗਏ, ਲੜਕੇ ਦੇ ਪੇਰੈਂਟਸ ਤੇ ਲੜਕੀ ਦੇ ਪੇਰੈਂਟਸ ਇਕੱਠੇ ਹੋ ਗਏ। ਲੜਕੇ ਨੂੰ ਲੜਕੀ ਪਸੰਦ ਆ ਗਈ ਜੀ ਤੇ ਲੜਕੀ ਨੂੰ ਲੜਕਾ ਪਸੰਦ ਆ ਗਿਆ। ਨਾਲ ਆਪਣਾ ਪੰਡਤ ਜੀ ਲੈ ਗਏ, ਕਿਉਂਕਿ ਜਿਹੜੀਆਂ ਹਿੰਦੂ ਫੈਮਲੀਜ਼ ਆ ਉਹ ਨਾਲ ਪੰਡਤ ਜੀ ਟੇਵਾ ਜ਼ਰੂਰ ਮਿਲਾਉਂਦੇ ਆ ਵੀ ਇਹਨਾਂ ਦੇ ਗੁਣ ਮਿਲਦੇ ਆ ਕਿ ਨਹੀਂ ਮਿਲਦੇ। ਉਹਨਾਂ ਨੇ ਜੀ ਜਦੋਂ ਸਾਰਾ ਕੁਝ ਬਾਕੀ ਜੱਚ ਗਿਆ, ਕਹਿੰਦੇ ਜੀ ਇਹਨਾਂ ਦੇ ਗੁਣ ਮਿਲਾਓ। ਤੇ ਪੰਡਤ ਜੀ ਨੇ ਸਾਰੀ ਜੰਤਰੀ ਵੇਖ ਕੇ ਕਿਹਾ ਜੀ ਇਹਨਾਂ ਦੇ ਛੱਤੀ ਦੇ ਛੱਤੀ ਗੁਣ ਮਿਲਦੇ ਆ ਜੀ, ਏਦੂ ਵਧੀਆ ਮੇਲ ਨਹੀਂ ਹੋ ਸਕਦਾ, ਤੁਸੀਂ ਰਿਸ਼ਤਾ ਕਰ ਦਿਓ। ਤੇ ਲੜਕੇ ਦੇ ਫਾਦਰ ਉੱਠ ਕੇ ਖੜੇ ਹੋ ਗਏ, ਉਹ ਕਹਿੰਦੇ ਜੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ। ਉਹ ਕਹਿੰਦੇ ਜੀ ਏਦੂ ਵਧੀਆ ਤਾਂ ਕੋਈ ਹੋ ਹੀ ਨਹੀਂ ਸਕਦੀ ਕੁੰਡਲੀ ਜਿਹੜੀ ਇਹਨਾਂ ਦੀ ਆ। ਕਹਿੰਦੇ ਇਹੀ ਤਾਂ ਦੁੱਖ ਆ, ਇਹ ਮੇਰਾ ਮੁੰਡਾ ਕਹਿੰਦੇ ਜਮਾਂ ਨਿਕੰਮਾ, ਡੱਕਾ ਨਹੀਂ ਤੋੜਦਾ, ਪਹਿਲਾਂ ਇੱਕ ਪਾਲਦਾ ਹੁਣ ਦੋ ਪਾਲਣੇ ਪੈਣਗੇ, ਇਸ ਕਰਕੇ ਮੈਂ ਨਹੀਂ ਰਿਸ਼ਤਾ ਕਰਦਾ ਇਹ। ਉਹਦੀ ਆਪਾਂ ਪਹਿਲਾਂ ਇੱਕ ਨੂੰ ਤੇਰਾਂ ਸਾਲ ਸਾਂਭੀ ਰੱਖੇ ਆ, ਤੇ ਹੁਣ ਜੇ ਇਹਦੀ ਵੀ ਕੁੰਡਲੀ ਮਿਲਾਤੀ ਤੇ ਕੰਮ ਇਹਨੇ ਵੀ ਕੁਝ ਨਹੀਂ ਕਰਨਾ। ਸੋ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਅਪੀਲ ਆ ਕਿ ਵੇਖਿਓ ਕਿਤੇ ਦੁਬਾਰੇ ਗਲਤੀ ਕਰ ਲਓ। ਬਹੁਤ ਤੁਸੀਂ ਪਿਆਰ, ਸਤਿਕਾਰ, ਇੱਜ਼ਤ ਮਾਨ ਦੇ ਰਹੇ ਹੋ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਇੱਕੋ ਹੀ ਬੇਨਤੀ ਕਰੂੰਗਾ, ਕਿਉਂਕਿ ਅੱਜ ਆਪਾਂ ਮਾਨ ਸਾਹਿਬ ਨੂੰ ਸੁਣਨ ਵਾਸਤੇ ਆਏ ਆ ਤੇ ਮੈਂ ਚਾਹੁੰਦਾ ਮਾਨ ਸਾਹਿਬ ਤੁਹਾਡੇ ਵਿਚਕਾਰ ਵੱਧ ਤੋਂ ਵੱਧ ਟਾਈਮ ਰਹਿਣ, ਆਪਾਂ ਇਹਨਾਂ ਦੇ ਵਿਚਾਰ ਸੁਣੀਏ ਵੀ ਆਪਾਂ ਨੂੰ ਕੀ ਦੇ ਕੇ ਜਾਂਦੇ ਆ ਅੱਜ। ਵੀਰੋ, ਇੱਕੋ ਹੀ ਬੇਨਤੀ ਕਰਦਾ ਕਿ ਆਉਣ ਵਾਲੀ ਵੀਹ ਤਰੀਕ ਨੂੰ ਦੋ ਨੰਬਰ ਵਾਲਾ ਬਟਨ ਦੱਬ ਕੇ, ਝਾੜੂ ਵਾਲਾ ਬਟਨ ਹੋਊਗਾ ਦੋ ਨੰਬਰ ਵਾਲਾ, ਕਿਹੜੀ ਪਾਰਟੀ ਨੂੰ ਕਾਮਯਾਬ ਕਰਨਾ? ਗੱਲ ਬਣੀ ਨਹੀਂ, ਆਮ ਆਦਮੀ ਪਾਰਟੀ ਨੂੰ। ਦੋ ਨੰਬਰ ਵਾਲਾ ਬਟਨ ਦੱਬਣਾ ਝਾੜੂ ਵਾਲਾ, ਪਰ ਕਾਮਯਾਬ ਆਪਾਂ ਕਰਨਾ ਆਮ ਆਦਮੀ ਪਾਰਟੀ। ਤੇ ਆਮ ਆਦਮੀ ਪਾਰਟੀ ਦੇ ਆਪਣੇ ਮੁੱਖ ਮੰਤਰੀ ਕੌਣ ਆ? ਗੱਲ ਬਣੀ ਨਹੀਂ, ਐ ਤਾਂ ਨਹੀਂ ਪੈਸੇ ਕੱਢਣੇ ਜੇਬ ਚੋਂ ਇਹਨਾਂ ਨੇ।
ਨਾਲ ਨਾਰਾ ਲਾਵਾਂ, ਫੇਰ ਜਵਾਬ ਦੇਵੋਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ, ਸਰਦਾਰ ਭਗਵੰਤ ਸਿੰਘ ਮਾਨ। ਹੁਣ ਬਣੀ ਗੱਲ। ਸੋ ਵੀਰੋ, ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਤੋਂ ਆਗਿਆ ਲਊਂਗਾ ਕਿ ਮੈਂ ਸਿਰਫ ਤੁਹਾਡੇ ਕੋਲੋਂ ਦੋ ਸਾਲ ਮੰਗਣ ਵਾਸਤੇ ਆਇਆ, ਸਿਰਫ ਦੋ ਸਾਲ। ਤੇਰਾਂ ਸਾਲ ਤੁਸੀਂ ਰਾਜੇ ਵੜਿੰਗ ਨੂੰ ਦੇਤੇ, ਸੋਲਾਂ ਸਾਲ ਤੁਸੀਂ ਮਨਪ੍ਰੀਤ ਬਾਦਲ ਨੂੰ ਦੇਤੇ, ਔਰ ਅੱਜ ਪੰਜਾਬ ਦੀ ਪੂਰੀ ਕੈਬਨਿਟ ਆਪਣੇ ਵਿੱਚ ਹਾਜ਼ਰ ਨੇ, ਸੀਐਮ ਸਾਹਿਬ ਆਪਣੇ ਵਿੱਚ ਹਾਜ਼ਰ ਨੇ। ਇਹਨਾਂ ਦੀ ਹਾਜ਼ਰੀ 'ਚ ਤੁਹਾਨੂੰ ਐਸਾ ਕੋਈ ਅੱਜ ਤੱਕ ਲੀਡਰ ਨਹੀਂ ਮਿਲਿਆ ਹੋਣਾ ਜਿਹੜਾ ਇਹ ਗੱਲ ਕਹਿ ਦੇ ਕਿ ਜੇ ਤੁਹਾਡੇ ਕੰਮ ਕਰਾਉਣ ਦੇ ਵਿੱਚ ਮੈਂ ਕਾਮਯਾਬ ਨਾ ਹੋ ਸਕਿਆ, ਰਾਜੇ ਵੜਿੰਗ ਦੇ ਤੇਰਾਂ ਸਾਲ ਤੇ ਮਨਪ੍ਰੀਤ ਬਾਦਲ ਦੇ ਸੋਲਾਂ ਸਾਲ, ਇਹਨਾਂ ਤੇ ਮੈਂ ਭਾਰੀ ਨਾ ਪਿਆ ਤੇ ਵੀਰੋ ਦੋ ਹਜ਼ਾਰ ਸਤਾਈ ਚ ਤੁਹਾਡੇ ਕੋਲੇ ਵੋਟਾਂ ਮੰਗਣ ਨਹੀਂ ਆਉਂਦਾ, ਤੁਹਾਡੇ ਨਾਲ ਵਾਅਦਾ ਕਰਦਾ ਹੈ। ਸੋ ਵੀਰੋ, ਇੰਨੀ ਕੁ ਹਾਜ਼ਰੀ ਮੇਰੀ ਪ੍ਰਵਾਨ ਕਰਿਓ। ਉਮੀਦ ਕਰਦਾ ਕਿ ਤੁਸੀਂ ਆਉਣ ਵਾਲੀ ਵੀਹ ਤਰੀਕ ਨੂੰ ਇੱਕ ਇੱਕ ਵੋਟ ਦੋ ਨੰਬਰ ਵਾਲਾ ਬਟਨ ਦੱਬ ਕੇ ਆਮ ਆਦਮੀ ਪਾਰਟੀ ਨੂੰ ਆਪਾਂ ਕਾਮਯਾਬ ਕਰਾਂਗੇ, ਮਾਨ ਸਾਹਿਬ ਦਾ ਨਾਮ ਹੋਰ ਉੱਚਾ ਕਰਾਂਗੇ, ਆਮ ਆਦਮੀ ਪਾਰਟੀ ਦਾ ਨਾਮ ਹੋਰ ਉੱਚਾ ਕਰਾਂਗੇ, ਕਿਉਂਕਿ ਜਿੰਨੀ ਵੱਧ ਵੋਟ ਨਾਲ ਆਪਾਂ ਇੱਥੋਂ ਜਿੱਤ ਕੇ ਜਾਵਾਂਗੇ ਨਾ, ਓਨਾ ਹੀ ਮਾਨ ਸਾਹਿਬ ਆਪਣਾ ਵੱਧ ਸਤਿਕਾਰ ਕਰਨਗੇ ਕਿ ਇਹਨਾਂ ਲੋਕਾਂ ਨੇ ਹੁਣ ਮੇਰੇ ਤੇ ਜ਼ਿੰਮੇਵਾਰੀ ਪਾਤੀ, ਸੋ ਮੈਨੂੰ ਡਿੰਪੀ ਦਾ ਕੰਮ ਤਾਂ ਕਰਨਾ ਹੀ ਪੈਣਾ, ਇਸ ਗਿੱਦੜਬਾਹੇ ਦਾ ਕੰਮ ਤਾਂ ਕਰਨਾ ਹੀ ਪੈਣਾ। ਤੇ ਮੈਨੂੰ ਪਤਾ ਜਿਸ ਦਿਨ ਮੈਂ ਪਹਿਲੇ ਵਾਰੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਇਹੀ ਗੱਲ ਮਾਨ ਸਾਹਿਬ ਨਾਲ ਮੈਂ ਖੋਲੀ ਸੀ ਤੇ ਮੈਨੂੰ ਜੁਆਇਨਿੰਗ ਵੇਲੇ ਪੰਜਾਹ ਕਰੋੜ ਦਾ ਚੈੱਕ ਦੇ ਕੇ ਮੇਰੇ ਗਲ 'ਚ ਸਰੋਪਾ ਪਾਇਆ ਸੀ। ਇਹ ਮਾਨ ਸਾਹਿਬ ਦਾ ਐਡਾ ਵੱਡਾ ਦਿਲ ਆ। ਹੁਣ ਦਿਲ ਆਪਾਂ ਦਿਖਾਉਣਾ, ਇਹਨਾਂ ਨੇ ਤਾਂ ਆਪਦਾ ਪਹਿਲੇ ਹੱਲੇ ਹੀ ਦਿਖਾਤਾ ਸੀ। ਸੋ ਮੈਂ ਇੱਕ ਨਾਰਾ ਲਾ ਕੇ ਤੁਹਾਡੇ ਕੋਲੋਂ ਇਜਾਜ਼ਤ ਲਊਂਗਾ, ਆਪਦਾ ਸਥਾਨ ਗ੍ਰਹਿਣ ਕਰੂੰਗਾ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।